ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਚੌਧਰੀ ਦੇਵੀ ਲਾਲ chautala ਜੀ ਦੀ ਯਾਰੀ ਸਾਰੀ ਦੁਨੀਆ ਜਾਣਦੀ ਹੈ। ਦੇਖ ਲਓ ਦੋਸਤੋ, ਐਡੇ ਵੱਡੇ ਪਰਿਵਾਰ ਜਿਨ੍ਹਾਂ ਦੀ ਗੁੱਡੀ ਅਸਮਾਨੀ ਚੜ੍ਹੀ ਹੋਵੇ ਤੇ ਕਦੋਂ ਕੀ ਹੋ ਜੇ ਕਿਸੇ ਨੂੰ ਕੁਝ ਨਹੀਂ ਪਤਾ। ਕਿਸੇ ਟਾਈਮ ਦੋਸਤੋ ਦੇਖ ਲਓ ਵੀ ਉਪ ਪ੍ਰਧਾਨ ਮੰਤਰੀ ਰਹੇ ਹੈ ਤੇ ਅੱਜ ਦੇ ਹਾਲਾਤ ਤੁਹਾਨੂੰ ਪਤਾ ਹੈ। ਅੱਜ ਤੁਹਾਨੂੰ ਦਿਖਾਉਣੇ ਆ ਜੀ ਆਪਣੇ ਪਾਰਕ ਦੇ ਵਿੱਚ ਬਣੀ ਬਹੁਤ ਵਧੀਆ ਸ਼ਾਪ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video ਵਿੱਚ, ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ ਜੀ। ਅੱਜ ਆਪਾਂ ਜੀ ਇਹੋ ਜਿਹੇ ਪਰਿਵਾਰਾਂ ਦੀ ਗੱਲ ਕਰ ਰਹੇ ਹਾਂ ਜੋ ਬਹੁਤ ਵੱਡੇ ਪਰਿਵਾਰ ਹੈ ਤੇ ਜਿਨ੍ਹਾਂ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਚੱਲਦਾ ਹੈ, ਪੂਰੇ ਭਾਰਤ ਦੇ ਵਿੱਚ ਚੱਲਦਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ ਜਿਗਰੀ ਯਾਰ ਚੌਧਰੀ ਦੇਵੀ ਲਾਲ chautala ਜੀ। ਤੁਸੀਂ ਅਕਸਰ ਹੀ ਇਹ ਗੱਲ ਸੁਣੀ ਹੋਣੀ ਹੈ ਵੀ ਸਰਦਾਰ ਬਾਦਲ ਤੇ ਚੌਧਰੀ ਸਾਹਿਬ ਦੇਵੀ ਲਾਲ chautala ਜੀ ਦੀ ਯਾਰੀ ਬੜੀ ਪੱਕੀ ਹੈ, ਦੁਨੀਆ ਮਿਸਾਲ ਦਿੰਦੀ ਹੈ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਉਹਨਾਂ ਦੀ ਯਾਰੀ ਦੇ ਕੁਝ ਕਿੱਸੇ ਤੇ ਚੌਧਰੀ ਦੇਵੀ ਲਾਲ chautala ਜੀ ਦੀ ਜਿਹੜੀ ਪਾਰਟੀ ਸੀਗੀ ਉਹਦੇ ਪਤਨ ਦੇ ਕੀ ਕਾਰਨ ਹੋਏ ਆ, ਵੀ ਕੀ ਕਾਰਨ ਹੋਇਆ ਜਿਹਦੇ ਨਾਲ ਸਰਕਾਰ ਵਾਪਸ ਬਣੀ ਨਹੀਂ। ਬਹੁਤ ਸਾਲ ਵੈਸੇ ਉਹਨਾਂ ਨੇ ਸਰਕਾਰ ਉਹਨਾਂ ਦੀ ਰਹੀ ਵੀ ਹੈ, ਵੀ ਅੱਜ ਦੀ ਘੜੀ ਕੀ ਹਾਲਾਤ ਹੈ ਤੇ chautala ਪਰਿਵਾਰ ਆਪਸ ਦੇ ਵਿੱਚ ਅੱਡ ਕਿਉਂ ਹੋਇਆ। ਕੋਸ਼ਿਸ਼ ਕਰਾਂਗੇ ਆਪਾਂ ਇਹਨਾਂ ਗੱਲਾਂ ਬਾਰੇ ਜਾਣਨ ਦੀ। ਇੱਕ ਪਿੰਡ ਸੀ ਤੇਜਾ ਖੇੜਾ, ਜਿਹੜਾ ਅੰਗਰੇਜ਼ਾਂ ਵੇਲੇ Punjab ਦੇ ਵਿੱਚ ਹੁੰਦਾ ਸੀਗਾ। ਬਾਅਦ ਦੇ ਵਿੱਚ ਉਹ ਜਦੋਂ ਪਾਰਟੀਸ਼ਨ ਹੋਈ, Punjab ਅੱਡ ਹੋਇਆ, Hariyana ਅੱਡ ਹੋਇਆ, ਹਿਮਾਚਲ ਅੱਡ ਹੋਇਆ, ਤਾਂ ਉਹ ਹਰਿਆਣੇ 'ਚ ਚਲਾ ਗਿਆ। ਤੇ ਉੱਥੋਂ ਦੇ ਸੀਗੇ ਜੀ ਆਪਣੇ ਚੌਧਰੀ ਦੇਵੀ ਲਾਲ chautala ਜੀ। ਤੇ ਜੇ ਆਪਾਂ ਗੱਲ ਕਰੀਏ ਬਾਰਡਰ ਤੇ ਵਸਦੇ ਸ਼ਹਿਰ ਦੀ, ਡੱਬਵਾਲੀ ਦੀ, ਜਿਹੜਾ ਅੱਧਾ Punjab ਦਾ ਹਿੱਸਾ ਹੈ ਤੇ ਅੱਧਾ ਹਰਿਆਣੇ ਦਾ ਹਿੱਸਾ ਹੈ, ਜਿਹਨੂੰ ਡੱਬਵਾਲੀ ਮੰਡੀ ਵੀ ਕਿਹਾ ਜਾਂਦਾ ਹੈ। ਡੱਬਵਾਲੀ ਮੰਡੀ ਦੇ ਵਿੱਚ ਇੱਕ ਪੁਲ ਬਣਿਆ ਹੋਇਆ, ਆਪਾਂ ਅਕਸਰ ਹੀ ਵੇਖਿਆ ਫਲਾਈਓਵਰ। ਜਦੋਂ ਨਹੀਂ ਬਣਿਆ ਸੀ ਲੋਕ ਬੜੇ ਤੰਗ ਸੀਗੇ। ਕਿਹਾ ਜਾਂਦਾ ਵੀ ਇਹ ਵੀ ਇੱਕ ਯਾਰੀ ਦੀ ਮਿਸਾਲ ਸੀ, ਕਿਉਂਕਿ ਇੱਧਰੋਂ Punjab ਦੇ ਚੀਫ ਮਿਨਿਸਟਰ ਸੀਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਹਰਿਆਣਾ ਦੇ ਵਿੱਚ ਸੀਗੀ chautala ਸਾਹਿਬ ਦੀ ਗਵਰਨਮੈਂਟ। ਤੇ ਇਹ ਵੀ ਉਹਨਾਂ ਦੀ ਯਾਰੀ ਦੀ ਮਤਲਬ ਦੇਣ ਹੈ ਵੀ ਪੁਲ ਬਣ ਗਿਆ ਸੀਗਾ, ਕਿਉਂਕਿ ਅਕਸਰ ਐਂ ਸੀ ਵੀ ਅੱਧਾ ਹਿੱਸਾ Punjab 'ਚ ਆਉਂਦਾ ਸੀ, ਅੱਧਾ ਹਰਿਆਣੇ ਦੇ ਵਿੱਚ ਆਉਂਦਾ ਸੀਗਾ। ਦੋ ਸਰਕਾਰਾਂ ਦੀ ਸਹਿਮਤੀ ਹੋਈ, ਇਹ ਪੁਲ ਬਣਿਆ। ਜਿਹੜੀ ਗੱਲ ਸੁਣਨ 'ਚ ਆਈ ਹੈ, ਹੋ ਸਕਦਾ ਮੈਂ ਗਲਤ ਹੋਵਾਂ, ਪਰ ਮੈਨੂੰ ਪਤਾ ਵੀ ਇਹ ਤੁਹਾਨੂੰ ਵੀ ਪਤਾ ਵੀ ਪੁਲ ਅੱਧਾ ਹਰਿਆਣੇ 'ਚ ਹੈ ਤੇ ਅੱਧਾ Punjab 'ਚ ਹੈ।
ਤੁਸੀਂ ਲਾ ਲਓ ਹਿਸਾਬ ਵੀ ਸਰਦਾਰ ਬਾਦਲ ਬਾਰੇ ਤਾਂ ਸਾਰੇ ਜਾਣਦੇ ਹੋ ਤੁਸੀਂ, ਆਪਾਂ ਅਕਸਰ ਹੀ ਗੱਲਾਂ ਕਰਦੇ ਰਹਿੰਦੇ ਹਾਂ। ਪੰਜ ਵਾਰੀ ਉਹ Punjab ਦੇ ਮੁੱਖ ਮੰਤਰੀ ਰਹੇ ਹੈ, ਬਾਦਲ ਤੋਂ ਨੇ। ਕਿੱਡਾ ਵੱਡਾ ਉਹਨਾਂ ਦਾ ਜਿਹੜਾ ਕਰੀਅਰ ਹੈ ਸਿਆਸਤ ਦੇ ਵਿੱਚ, ਲਾਹੌਰ ਤੋਂ ਉਹਨਾਂ ਨੇ ਪੜ੍ਹਾਈ ਕਰੀ ਹੈ। ਉਹ ਮੈਂਬਰ ਤੋਂ ਲੈ ਕੇ, ਸਰਪੰਚ ਤੋਂ ਲੈ ਕੇ, ਬਲਾਕ ਸੰਮਤੀ ਤੋਂ ਲੈ ਕੇ, MLA, MP ਤੋਂ ਲੈ ਕੇ ਫਿਰ ਚੀਫ ਮਿਨਿਸਟਰ ਬਣੇ ਆ, ਸਾਰੇ ਆਪਾਂ ਜਾਣਦੇ ਹੀ ਹਾਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਚੌਧਰੀ ਦੇਵੀ ਲਾਲ chautala ਜੀ ਬਾਰੇ, ਜੋ ਹਰਿਆਣੇ ਦੇ ਤੀਜਾ ਖੇੜਾ ਤੋਂ ਨੇ ਤੇ ਉਹਨਾਂ ਨੂੰ ਜਨਨਾਇਕ ਵੀ ਕਿਹਾ ਜਾਂਦਾ ਹੈ। ਤੇ ਅਕਸਰ ਉਹ ਹਰੀ ਪਗੜੀ ਬੰਨ੍ਹਦੇ ਸੀ ਤੇ ਤੁਸੀਂ ਅਕਸਰ ਅੱਜ ਕੱਲ੍ਹ ਹਰਿਆਣੇ ਦੇ ਵਿੱਚ ਵੇਖਿਆ ਵੀ ਹੋਣਾ, ਜਾਟ ਚੌਧਰੀ ਆ ਜਿਹੜੇ ਆਪਣੇ ਭਰਾ, ਉਹ ਵੀ ਹਰੀ ਪਗੜੀ ਬੰਨ੍ਹਦੇ ਆ। ਉਹਨਾਂ ਦਾ ਨਾ ਮਤਲਬ ਲੋਕਾਂ ਨਾਲ ਪਿਆਰ ਹੀ ਬੜਾ ਸੀ, ਨਜਾਇਜ਼ ਹੀ ਪਿਆਰ ਸੀ। ਤੇ ਮੈਂ ਆਪਣੇ ਬਾਦਲ ਸਾਹਿਬ ਨਾਲ ਲੋਕਾਂ ਦਾ ਤੇ ਉਹਨਾਂ ਨਾਲ ਵੀ ਬਹੁਤ ਜ਼ਿਆਦਾ ਸੀ। ਤੁਸੀਂ ਐਂ ਵੇਖ ਲਓ ਵੀ 1990 91 ਵੇਲੇ ਉਹ ਭਾਰਤ ਦੇ ਉਪ ਪ੍ਰਧਾਨ ਮੰਤਰੀ ਰਹੇ ਆ। ਫਿਰ ਉਹ ਮਤਲਬ ਹਰਿਆਣੇ ਦੇ ਵਿੱਚ ਆਪਦੀ ਸਰਕਾਰ ਵੀ ਬਣਾਈ ਉਹਨਾਂ ਨੇ। ਹਰਿਆਣੇ ਦੇ ਲਾ ਲਓ ਹਿਸਾਬ ਤੁਸੀਂ ਉਹ ਚੀਫ ਮਿਨਿਸਟਰ ਵੀ ਰਹੇ ਆ। ਉਹਨਾਂ ਦੀ ਪਾਰਟੀ ਦਾ ਨਾਂ ਸੀਗਾ ਜੀ ਇੰਡੀਅਨ ਨੈਸ਼ਨਲ ਲੋਕ ਦਲ, ਜਿਨ੍ਹਾਂ ਦਾ ਚੋਣ ਨਿਸ਼ਾਨ ਸੀਗਾ ਚਸ਼ਮਾ ਜਾਂ ਐਨਕ ਕਹਿ ਲਓ ਆਪਾਂ। ਤੇ ਤੁਸੀਂ ਲਾ ਲਓ ਹਿਸਾਬ ਵੀ ਬਾਦਲ ਸਾਹਿਬ ਤੇ ਚੌਧਰੀ ਦੇਵੀ ਲਾਲ chautala ਜੀ ਮਤਲਬ ਇੰਨੀ ਪੱਕੀ ਯਾਰੀ ਸੀ ਵੀ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਡੱਬਵਾਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਚੌਧਰੀ ਦੇਵੀ ਲਾਲ chautala ਜੀ ਦੇ ਸਟੈਚੂ ਬਣੇ ਆ, ਬੁੱਤ ਬਣੇ ਆ। ਜਦੋਂ ਆਪਾਂ ਮਲੋਟੋਂ ਜਾਂਦੇ ਹਾਂ ਸਰਸੇ ਨੂੰ ਤਾਂ ਫਲਾਈਓਵਰ ਪੁਲ ਸ਼ੁਰੂ ਹੋਣ ਤੋਂ ਪਹਿਲਾਂ ਖੱਬੇ ਹੱਥ ਬਣੇ ਹੋਏ ਆ, ਦੋਨਾਂ ਦੇ ਇਕੱਠੇ ਬਣੇ ਹੋਏ ਆ ਗੋਲਡਨ ਕਲਰ ਦੇ। ਤੇ ਇਹ ਉਹਨਾਂ ਦੀ ਯਾਰੀ ਦੀ ਮਿਸਾਲ ਵੀ ਹੈ ਤੇ ਮਤਲਬ ਪਤਾ ਲੱਗਦਾ ਵੀ ਉਹਨਾਂ ਦੀ ਕਿੰਨੀ ਯਾਰੀ ਸੀ। ਬਥੇਰੇ ਕੰਮ ਹੈ ਜਿਹੜੇ ਰਲ ਕੇ ਉਹਨਾਂ ਨੇ ਕਰੇ ਆ। ਤੇ ਸਰਦਾਰ ਬਾਦਲ ਦੀ ਪਾਰਟੀ akalidal ਨੇ ਵੀ ਕੋਸ਼ਿਸ਼ ਵੀ ਕਰੀ ਸੀ ਵੀ ਹਰੇਕ ਪੱਖੋਂ ਜਦੋਂ ਪਾਰਟੀ ਡਾਊਨ ਜਾ ਰਹੀ ਸੀ ਵੀ ਮਦਦ ਕਰੀ ਜਾਵੇ। ਹਾਲਾਂਕਿ ਬਾਅਦ 'ਚ akalidal ਦਾ ਡਾਊਨਫਾਲ ਵੀ ਆਇਆ। ਤੇ ਚਲੋ ਇਹ ਤਾਂ ਇੱਕ ਰਾਜਨੀਤੀ ਦਾ ਹਿੱਸਾ ਹੈ। ਤੇ ਇਹਦੇ ਕੀ ਕਾਰਨ ਹੋ ਸਕਦੇ ਆ? ਹੁਣ ਤੁਸੀਂ ਲਾ ਲਓ ਹਿਸਾਬ ਵੀ ਜਿਹੜੇ ਚੌਧਰੀ ਦੇਵੀ ਲਾਲ chautala ਸੀ, ਜਿਵੇਂ ਉਹਨਾਂ ਦੇ ਬੇਟੇ ਸੀਗੇ ਓਮ ਪ੍ਰਕਾਸ਼ chautala, ਤੇ ਉਹ ਵੀ ਮਤਲਬ ਉਹ ਵੀ ਚੀਫ ਮਿਨਿਸਟਰ ਰਹੇ ਆ ਹਰਿਆਣੇ ਦੇ। ਤੇ ਫਿਰ ਉਹਨਾਂ ਦੇ ਮਤਲਬ ਅਗਾਂਹ ਬੇਟੇ ਆ ਗਏ ਜੀ ਅਭੈ ਸਿੰਘ chautala ਤੇ ਅਜੇ ਸਿੰਘ chautala. ਤੇ ਜਦੋਂ ਇਹ ਸਰਕਾਰ ਸੀ, ਸਰਕਾਰ ਵੇਲੇ ਉਦੋਂ ਕੋਈ ਨੌਕਰੀ ਨੌਕਰੀ ਕਰਕੇ ਅਜੇ ਸਿੰਘ chautala ਤੇ ਉਹਨਾਂ ਦੇ ਫਾਦਰ ਸਾਹਿਬ ਓਮ ਪ੍ਰਕਾਸ਼ chautala ਜੀ 'ਤੇ ਕੇਸ ਚੱਲਿਆ ਸੀਗਾ, ਜਿਹਦੇ ਕਰਕੇ ਉਹਨਾਂ ਨੂੰ ਸਜ਼ਾ ਵੀ ਹੋਈ ਸੀਗੀ। ਤੇ ਉਸ ਤੋਂ ਬਾਅਦ ਜਦੋਂ ਸਰਕਾਰ ਆਈ BJP ਦੀ ਹਰਿਆਣੇ ਦੇ ਵਿੱਚ, ਤੇ ਉਧਰੋਂ ਜਿਹੜੇ ਸੀਗੇ ਆਪਣੇ ਜੀ ਅਜੇ ਸਿੰਘ chautala ਦੇ ਬੇਟਾ ਜੀ ਦੁਸ਼ਯੰਤ chautala, ਦਿੱਗਵਿਜੇ chautala, ਇਹਨਾਂ ਨੇ ਪਤਾ ਨਹੀਂ ਕੀ ਕਾਰਨ ਕਰਕੇ ਆਪਦੀ ਇੱਕ ਨਵੀਂ ਪਾਰਟੀ ਬਣਾਈ, JJP, ਜਨ ਨਾਇਕ ਪਾਰਟੀ।
ਤੇ BJP ਨੂੰ ਬਹੁਮਤ ਨਹੀਂ ਮਿਲੀ, ਫਿਰ ਇਹਨਾਂ ਨੇ ਗੱਠਜੋੜ ਨਾਲ JJP ਦੇ ਨਾਲ ਉਹਨਾਂ ਨੇ ਸਰਕਾਰ ਬਣਾਈ ਤੇ ਅਜੇ ਸਿੰਘ chautala ਦੇ ਬੇਟਾ ਜੀ ਹਰਿਆਣੇ ਦੇ ਬਣੇ ਉਪ ਮੁੱਖ ਮੰਤਰੀ। ਉਸ ਤੋਂ ਬਾਅਦ ਪਤਾ ਨਹੀਂ ਹੁਣ ਕਿਵੇਂ ਹੋਇਆ, ਮੈਨੂੰ ਲੱਗਦਾ ਸਜ਼ਾ ਪੂਰੀ ਹੋ ਗਈ, ਉਹ ਬਾਹਰ ਆ ਗਏ ਤੇ ਪਰ ਇਹ ਦੋਨੇ ਪਾਰਟੀਆਂ ਅੱਡ ਹੋ ਗਈਆਂ। ਜਿਹੜੀ ਅਜੇ ਸਿੰਘ chautala ਹੈ, ਦੋਨੇ ਭਰਾ ਸੀ ਅਜੇ ਤੇ ਅਬੇ। ਅਬੇ ਸਿੰਘ ਦੀ ਪਾਰਟੀ ਉਹੀ ਹੈ ਜੀ ਇੰਡੀਅਨ ਨੈਸ਼ਨਲ ਲੋਕ ਦਲ, ਜਿਹਦਾ ਚੋਣ ਨਿਸ਼ਾਨ ਹੈਗਾ ਜੀ ਐਨਕ ਜਾਂ ਚਸ਼ਮਾ। ਤੇ ਅਜੇ ਸਿੰਘ ਦੀ ਪਾਰਟੀ ਹੈ ਜਿਹੜੀ ਜੀ ਉਹ ਹੈ JJP, ਜਿਹਦਾ ਚੋਣ ਨਿਸ਼ਾਨ ਹੈ ਚਾਬੀ ਜਾਂ ਕੁੰਜੀ ਕਹਿ ਲਓ ਆਪਾਂ। ਤੇ ਤੁਸੀਂ ਲਾ ਲਓ ਹਿਸਾਬ ਦੋਸਤੋ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਇੰਡੀਅਨ ਨੈਸ਼ਨਲ ਲੋਕ ਦਲ, ਜਿਹੜੀ ਇਹਨਾਂ ਦੀ ਮੇਨ ਪਾਰਟੀ ਸੀ chautala ਸਾਹਿਬ ਦੀ, ਉਹ ਮਤਲਬ ਬਹੁਤ ਮਾੜੀ ਹਾਲਾਤ ਚਲੀ ਗਈ, ਬਹੁਤ ਮਾੜੇ ਹਾਲਾਤਾਂ 'ਚ। ਹੁਣ ਇਹਦੇ ਕੀ ਕਾਰਨ ਹੋ ਸਕਦੇ ਆ, ਇਹ ਤਾਂ ਮੈਨੂੰ ਤੁਸੀਂ ਹਰਿਆਣਾ ਦੇ ਦੱਸ ਸਕਦੇ ਹੋ ਜਾਂ ਜਿਹਨੂੰ ਨੌਲੇਜ ਹੈ ਇਸ ਚੀਜ਼ ਬਾਰੇ ਉਹ ਦੱਸ ਸਕਦੇ ਹੋ। ਤੇ ਜੇ ਕਿਸੇ ਨੂੰ ਪਤਾ ਹੈ ਤੁਸੀਂ ਕਮੈਂਟਾਂ ਜ਼ਰੂਰ ਦੱਸਿਓ ਵੀ ਕੀ ਕਾਰਨ ਹੋਏ ਆ। ਵੈਸੇ ਜਿਹੜਾ ਮੰਨਿਆ ਜਾਂਦਾ ਵੀ ਪਾਰਟੀ ਦੇ ਜਾਣ ਦੇ ਕਾਰਨ ਹੈ, ਉਹ ਤਾਂ ਐਂ ਮੰਨੇ ਜਾਂਦੇ ਆ ਵੀ chautala ਪਰਿਵਾਰ ਲੋਕਾਂ ਨਾਲ ਧੱਕਾ ਬਹੁਤ ਕਰਦੇ ਸੀਗੇ। ਸੁਣਨ 'ਚ ਗੱਲ ਆਈ, ਆਪਾਂ ਨੂੰ ਪਤਾ ਨਹੀਂ ਵੀ ਕਬਜ਼ੇ ਵਗੈਰਾ ਕਰਦੇ ਸੀ। ਪਰ ਹੁਣ ਜਿਹੜੇ ਦੂਜਾ ਪੱਖ ਆ ਲੋਕਾਂ ਦੇ ਵੀ ਜਿਹੜੇ ਨਾਲ chautala ਸਾਹਿਬ ਖੜ੍ਹ ਗਏ ਉਹਦੇ ਨਾਲ ਖੜ੍ਹ ਜਾਂਦੇ ਸੀ, ਐਂ ਨਹੀਂ ਸੀ ਵੀ ਸਾਡਾ ਬੰਦਾ ਵੀ ਖੜ੍ਹੇ ਨਾਲ ਖੜ੍ਹੇ ਆ, ਭਾਵੇਂ ਬੰਦਾ ਕਿਵੇਂ ਮਰਜ਼ੀ ਹੈ, ਮਤਲਬ ਯਾਰੀ ਨਿਭਾਉਂਦੇ ਸੀ Punjabi 'ਚ ਆਪਾਂ ਕਹਿ ਸਕਦੇ ਹਾਂ। ਤੇ ਹੁਣ ਦੂਜੇ ਪਾਸੇ ਲੋਕ ਦੂਜੇ ਪਾਸੇ ਵੀ ਲਾ ਲੈਂਦੇ ਆ। ਅਸਲ ਮੈਂ ਇਸ ਚੀਜ਼ ਨੂੰ ਇਹ ਗੱਲ ਮੰਨਦਾ, ਜੇ ਤੁਹਾਡੀ ਪਾਰਟੀ ਜ਼ਿਆਦਾ ਚਿਰ ਰਾਜ ਕਰਦੀ ਹੈ ਜਾਂ ਸਰਕਾਰ ਬਣਾਉਂਦੀ ਹੈ ਤਾਂ ਆਟੋਮੈਟਿਕ ਵਿਰੋਧੀ ਪੈਦਾ ਹੋ ਜਾਂਦੇ ਆ। ਬਾਕੀ ਲੋਕ ਅੱਜ ਯਾਦ ਵੀ ਕਰਦੇ chautala ਸਾਹਿਬ ਨੂੰ, ਬਹੁਤ ਲੋਕ ਯਾਦ ਕਰਦੇ ਆ, ਜਿਵੇਂ ਬਾਦਲ ਸਾਹਿਬ ਨੂੰ ਯਾਦ ਕਰਦੇ ਆ। ਤੇ ਬਾਕੀ ਹੁਣ ਵੇਖੋ ਕੀ ਕਾਰਨ ਹੋ ਸਕਦੇ ਆ, ਇਹ ਤਾਂ ਤੁਸੀਂ ਆਪ ਵੱਧ ਸਿਆਣੇ ਹੋ, ਜ਼ਰੂਰ ਦੱਸੋ ਤੁਹਾਨੂੰ ਪਤਾ ਹੈ ਕੀ ਕਾਰਨ ਹੈ, ਕਿਉਂ ਇਹ ਚੀਜ਼ਾਂ ਹੋਈਆਂ ਹੈਗੀਆਂ। ਤੇ ਹੁਣ ਸੰਘਰਸ਼ ਜਾਰੀ ਹੈ ਅਭੈ ਸਿੰਘ chautala ਜੀ ਦਾ, ਉਹ ਫਿਰ ਮਤਲਬ ਆਪਦੀ ਪਾਰਟੀ ਤੋਂ ਇਲੈਕਸ਼ਨ ਲੜਦੇ ਆ ਤੇ ਉਧਰੋਂ JJP ਆਪਦੀ ਪਾਰਟੀ ਤੋਂ ਇਲੈਕਸ਼ਨ ਲੜਦੀ ਹੈ। ਹੁਣ ਕਿਸਾਨਾਂ ਦੇ ਮੁੱਦੇ ਕਰਕੇ ਤੁਹਾਨੂੰ ਪਤਾ ਆਪਾਂ ਕਿੰਨੇ ਚਿਰ ਦਿੱਲੀ ਬੈਠ ਰਹੇ ਹਾਂ। ਤੇ chautala ਸਾਹਿਬ ਜਿਹੜੇ ਹੈਗੇ JJP ਦੇ ਉਪ ਮੁੱਖ ਮੰਤਰੀ ਰਹੇ ਆ ਹਰਿਆਣੇ ਦੇ, ਉਹਨਾਂ ਦੇ ਹੱਥ ਬਹੁਤ ਕੁਛ ਸੀਗਾ, ਕਰ ਸਕਦੇ ਸੀ ਕੁਛ ਉਹ, ਹੁਣ ਪਤਾ ਨਹੀਂ ਕਿਉਂ ਨਹੀਂ ਕਰਿਆ ਤੇ ਜਾਂ ਮਜਬੂਰੀ ਸੀ ਉਹਨਾਂ ਦੀ। ਤੇ ਲੋਕ ਨਾਰਾਜ਼ ਵੀ ਰਹੇ ਆ ਕਿ ਤੁਸੀਂ ਦੇਖਿਆ ਵੀ ਹੈ ਤੇ ਕੀ BJP ਦਾ ਮਤਲਬ ਰਿਹਾ Punjab ਤੇ ਹਰਿਆਣੇ 'ਚ। ਤੇ ਬਾਕੀ ਹੁਣ ਵੇਖੋ ਕੀ ਬਣਦਾ, ਦੇਖਦੇ ਹਾਂ। ਮੈਂ ਤਾਂ ਬਸ ਵੈਸੇ ਇੱਕ video ਬਣਾਉਣਾ ਚਾਹੁੰਦਾ। ਤੁਸੀਂ ਐਂ ਵੇਖ ਲਓ ਦੋਸਤੋ ਵੀ ਭਾਰਤ ਦੇ ਬਹੁਤ ਵੱਡੇ ਪਰਿਵਾਰ ਤੇ ਬਹੁਤ ਵਾਰ ਚੀਫ ਮਿਨਿਸਟਰ ਰਹੇ ਆ, ਉਧਰ ਬਾਦਲ ਸਾਹਿਬ ਰਹੇ ਆ Punjab ਦੇ ਤੇ ਹਰਿਆਣੇ ਦੇ ਰਹੇ ਆ chautala ਸਾਹਿਬ। ਪਹਿਲਾਂ ਤਾਂ ਰਹੇ ਜੀ ਦੇਵੀ ਲਾਲ ਜੀ ਆਪ ਚੌਧਰੀ ਸਾਹਿਬ, ਤੇ ਫਿਰ ਉਹਨਾਂ ਦੇ ਬੇਟੇ ਓਮ ਪ੍ਰਕਾਸ਼ ਜੀ, ਤੇ ਗਾਂਹ ਨੂੰ ਕਮਾਂਡ ਆਈ ਜੀ ਅਭੈ ਸਿੰਘ chautala ਤੇ ਅਜੇ ਸਿੰਘ chautala ਜੀ ਕੋਲੇ।
ਤੇ ਪਰ ਪਤਾ ਨਹੀਂ ਹੁੰਦਾ ਦੋਸਤੋ ਵੀ ਕਦੋਂ ਕੀ ਹੋ ਜਾਣਾ। ਇੰਨੇ ਵਾਰ ਸਰਕਾਰ ਬਣਾਉਣ ਵਾਲੀਆਂ ਪਾਰਟੀਆਂ ਜਾਂ ਜਿਹਨਾਂ ਨੂੰ ਤਜਰਬਾ ਬਹੁਤ ਸੀ, ਤਜਰਬਾ ਬਹੁਤ ਵੱਡੀ ਗੱਲ ਹੈ। ਜਿਵੇਂ ਬਾਦਲ ਸਾਹਿਬ ਨੂੰ ਕਿਹਾ ਜਾਂਦਾ ਵੀ ਸਿਆਸਤ ਦੇ ਬਾਬਾ ਬੋਹੜ ਹੈ, ਚੌਟਾਲੇ ਵਾਲੇ ਬਹੁਤ ਗੱਲਾਂ ਬਾਦਲ ਸਾਹਿਬ ਨੂੰ ਪੁੱਛ ਕੇ ਕਰਦੇ ਸੀ। ਤੇ ਆਹ ਡੱਬਵਾਲੀ ਦੇ ਵਿੱਚ ਇਲੈਕਸ਼ਨ ਲੜਿਆ ਬੀਬੀ ਆਪਣੇ ਨੈਣਾ ਜੀ chautala ਜੀ ਨੇ, ਤੇ ਉਹਨਾਂ ਨੇ ਵੀ ਮਤਲਬ ਕੋਈ ਰਾਏ ਮਸ਼ਵਰਾ ਉਹ ਕਰਿਆ ਸੀਗਾ ਤੇ ਉਹ ਜਿੱਤੇ ਵੀ ਇੱਥੋਂ ਡੱਬਵਾਲੀ ਤੋਂ ਨੈਣਾ chautala ਜੀ। ਤੇ ਬਹੁਤ ਕੁਛ ਉਹ ਪੁੱਛ ਕੇ ਕਰਦੇ ਸੀ ਬਾਦਲ ਸਾਹਿਬ ਤੋਂ, ਕਿਉਂਕਿ ਤਜਰਬਾ ਬਹੁਤ ਵੱਡੀ ਗੱਲ ਹੁੰਦੀ ਆ। ਆਪਾਂ ਰਾਏ ਕਿਸੇ ਦੀ ਲੈਂਦੇ ਹੁੰਦੇ ਹਾਂ, ਭਾਵੇਂ ਕਿਸੇ ਫੀਲਡ 'ਚ ਬੰਦਾ ਹੋਵੇ। ਵੀ ਦੇਖ ਲਓ ਵੀ ਇੰਨੇ ਮਸ਼ਹੂਰ ਬੰਦੇ, ਇੰਨਾ ਜਿਨ੍ਹਾਂ ਨੂੰ ਨੌਲੇਜ ਹੋਵੇ, ਤਾਂ ਫਿਰ ਵੀ ਮਤਲਬ ਇਹ ਚੀਜ਼ ਦਾ ਸ਼ਿਕਾਰ ਹੋ ਜਾਣਾ, ਇਹ ਕੁਛ ਕਹਿ ਨਹੀਂ ਸਕਦੇ ਆਪਾਂ। ਤਾਂ ਕਰਕੇ ਕਿਸੇ ਦਾ ਕੋਈ ਪਤਾ ਨਹੀਂ ਹੁੰਦਾ, ਆਪਾਂ ਤਾਂ ਇੱਕ ਆਮ ਇਨਸਾਨ ਹੈ, ਐਡੇ ਵੱਡੇ ਬੰਦੇ ਨੇ ਇਹ ਗੱਲਾਂ ਹੋ ਜਾਂਦੀਆਂ ਤੇ ਪਤਾ ਹੀ ਕੋਈ ਨਹੀਂ ਕਦੋਂ ਕੀ ਹੋ ਜੇ। ਬਸ ਆਪਾਂ ਤਾਂ ਹੀ ਆਨੇ ਆ, ਪਰਮਾਤਮਾ ਦਾ ਨਾਂ ਲਓ ਤੇ ਰਲ ਮਿਲ ਕੇ ਰਹੋ। ਆਪਾਂ ਵੀ ਯਾਰੀ ਦੋਸਤੀ ਕਾਇਮ ਕਰੀਏ, ਹਮੇਸ਼ਾ ਲੜੀਏ ਨਾ, ਪਾਰਟੀਆਂ ਪਿੱਛੇ ਤਾਂ ਜਮਾਂ ਵੀ ਨਾ ਲੜੋ, ਕੋਈ ਲੜਾਈ ਝਗੜਾ ਨਾ ਕਰੋ, ਕਿਸੇ ਪਿੱਛੇ ਪਰਚੇ ਨਾ ਪਾਓ, ਸਿਆਣੇ ਬਣੋ, ਪਿਆਰ ਨਾਲ ਰਹੋ, ਪਿਆਰ ਵੰਡੋ। ਮੈਂ ਤਾਂ ਹਰੇਕ video 'ਚ ਇਹੀ ਆਨਾ ਹੁੰਦਾ। ਤੇ ਬਾਕੀ ਕੋਸ਼ਿਸ਼ ਕਰਾਂਗੇ ਮੈਂ ਪੂਰੀ ਡਿਟੇਲ ਆਪਾਂ ਹੋਰ ਕੱਢਾਂਗੇ ਚੰਗੀ ਤਰ੍ਹਾਂ। ਇਹਨਾਂ ਦੀ ਜ਼ਿੰਦਗੀ ਦੇ ਬਹੁਤ ਵਧੀਆ ਕਿੱਸੇ ਵੀ ਰਹੇ ਆ, ਤੁਹਾਨੂੰ ਉਹ ਵੀ ਦੱਸਾਂਗੇ। ਫਿਰ ਵੀ ਜੇ ਮੇਰੇ ਤੋਂ ਕੋਈ ਗਲਤੀ ਹੋਈ ਹੋਵੇ ਤਾਂ ਮੈਂ ਤੁਹਾਡੇ ਤੋਂ ਮਾਫੀ ਮੰਗਦਾ। ਤੇ ਮੈਂ ਤਾਂ ਸਿਰਫ ਤੁਹਾਨੂੰ ਦੱਸਣਾ ਚਾਹੁੰਦਾ ਸੀਗਾ ਵੀ ਬੰਦਾ ਕਿੰਨਾ ਹੀ ਤਕੜਾ ਹੋਵੇ, ਉਹ ਕਦੋਂ ਵੀ ਥੱਲੇ ਆ ਸਕਦਾ। ਤੇ ਬਾਕੀ ਇਹ 'ਚ ਕੋਈ ਸ਼ੱਕ ਨਹੀਂ ਗਾ ਵੀ ਚੌਧਰੀ ਦੇਵੀ ਲਾਲ ਜੀ ਨੇ ਵੀ ਬਹੁਤ ਕੁਛ ਕਰਿਆ ਹਰਿਆਣੇ ਲਈ ਤੇ ਸਰਦਾਰ ਬਾਦਲ ਨੇ ਬਹੁਤ ਕੁਛ ਕਰਿਆ। ਬਾਕੀ ਵੀ ਲੋਕਾਂ ਦਾ ਕੋਈ ਪਤਾ ਨਹੀਂ ਕਦੋਂ ਕੀ ਹੋ ਜਾਣਾ, ਇਹ ਮੇਰੀ ਸੋਚ ਹੈ। ਬਾਕੀ ਸੋਚ ਹਰੇਕ ਦੀ ਅਲੱਗ-ਅਲੱਗ ਹੁੰਦੀ ਹੈ ਤੇ ਕੋਈ ਇਹ 'ਤੇ ਬਹਿਸ ਨਾ ਕਰੇ, ਵੈਸੇ ਆਪਾਂ ਗੱਲ video ਬਣਾਈ ਹੈ। ਬਾਕੀ ਦੋਸਤੋ ਮੈਂ ਫਿਰਦਾ ਇਸ ਟਾਈਮ ਗੋਲਫ ਗਰਾਊਂਡ ਦੇ ਵਿੱਚ, ਮੈਂ ਤੁਹਾਨੂੰ ਕਿਹਾ ਸੀ ਦਿਖਾਊਂਗਾ, ਆਹ ਦੇਖ ਲਓ। ਹੁਣ ਗੱਲਾਂ ਤਾਂ ਨਾਲ ਚੱਲੀ ਜਾਣੀਆਂ ਹੈਗੀਆਂ ਰਾਜਨੀਤੀ ਦੀਆਂ ਵੀ, ਵੈਸੇ ਵੀ, ਤੇ ਸੋਚਿਆ ਥੋੜ੍ਹਾ ਮਨ ਪਰਚਾਵਾ ਕਰ ਲਈਏ। ਮੈਂ ਤੇ ਅਭੀ ਆਏ ਹਾਂ ਗੋਲਫ ਗਰਾਊਂਡ ਦੇ ਵਿੱਚ। ਆਹ ਦੇਖੋ, ਜਿਹੜਾ ਦੱਸਿਆ ਬਹੁਤ ਵੱਡਾ ਗੋਲਫ ਗਰਾਊਂਡ ਹੈ, ਇਹ ਗਮਾਡਾ ਦੇ ਅੰਡਰ ਹੈ। ਤੇ ਇਸ ਤੋਂ ਬਾਅਦ ਨਾ ਜੀ ਇੱਕ ਸਾਡੇ ਪਾਰਕ 'ਚ ਸ਼ਾਪ ਬਣੀ ਵੀ ਹੈ ਬਹੁਤ ਸੋਹਣੀ, ਤੁਹਾਨੂੰ ਉਹਦੀ video ਦਿਖਾਵਾਂਗੇ। ਬਾਈ ਜਸਪ੍ਰੀਤ ਵਰਗਿਆਂ ਦੀ ਹੈ, ਉਹ ਆਪਣੇ ਏਰੀਏ ਤੋਂ ਹੀ ਹੈ, ਅਰਨੀ ਵਾਲੇ ਕੋਲੋਂ, ਆਪਣੇ ਫਾਜ਼ਿਲਕਾ ਤੋਂ, ਅਰਨੀ ਵਾਲੇ ਦੇ ਆ ਫਾਜ਼ਿਲਕਾ ਕੋਲੋਂ, ਜਿੱਥੋਂ ਦੇ ਮਤਲਬ ਤੋਸ਼ੇ ਬੜੇ ਮਸ਼ਹੂਰ ਆ, ਜੁੱਤੀ ਬੜੀ ਮਸ਼ਹੂਰ ਹੈ। ਬਾਈ ਵਰਗੇ ਸ਼ਾਪ 'ਤੇ ਵੀ ਜਾਵਾਂਗੇ, ਉਹਦੀ video ਤੁਹਾਡੇ ਰੂਬਰੂ ਕਰ ਰਹੇ ਹਾਂ, ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਜਿਹੜੀ ਸਾਡੀ ਸੁਸਾਇਟੀ ਹੈ ਸੈਕਟਰ 109 ਇਮਾਰ AG 398 ਦੇ ਸਾਹਮਣੇ ਬਾਈ ਵਰਗੇ ਨੇ ਬਹੁਤ ਵਧੀਆ ਸ਼ਾਪ ਕਰੀ ਹੈ, ਜਿੱਥੇ ਗਰੋਸਰੀ ਦੇ ਨਾਲ ਨਾਲ ਸਬਜ਼ੀ ਤੇ ਫਰੂਟ ਵੀ ਮਿਲਦੇ ਆ। ਨਹੀਂ ਸਾਨੂੰ ਪਹਿਲਾਂ ਨਾਲ ਦੇ ਪਿੰਡ ਜਾਣਾ ਪੈਂਦਾ ਸੀ ਜਾਂ ਭਾਗੋ ਬਾਂਦਰੇ ਜਾਣਾ ਪੈਂਦਾ ਸੀਗਾ, ਹੁਣ ਆਪਣੀ ਸੁਸਾਇਟੀ ਦੇ ਵਿੱਚ ਹੀ ਹੈ। ਤੇ ਬਾਈ ਵਰਗੇ ਨੇ ਬਹੁਤ ਵਧੀਆ ਕੰਮ ਸ਼ੁਰੂ ਕਰਿਆ ਤੇ ਸੋਹਣਾ ਵੀ ਲੱਗਦਾ। ਦੇਖੋ ਵਧੀਆ ਤਾਜ਼ੀ ਸਬਜ਼ੀ, ਫਰੂਟ, ਆਹ ਦੇਖੋ। ਬਾਕੀ ਬਾਈ ਵਰਗੇ ਨੇ ਸਬਜ਼ੀ ਦਾ ਕੰਮ ਅਜੇ ਕੱਲ੍ਹ ਹੀ ਸਟਾਰਟ ਕਰਿਆ ਹੈਗਾ ਤੇ ਹੌਲੀ ਹੌਲੀ ਬਾਈ ਵਰਗੇ ਵਧਾ ਰਹੇ ਆ। ਬਾਕੀ ਤੁਹਾਨੂੰ ਅੰਦਰੋਂ ਦਿਖਾਉਣੇ ਆ, ਪੂਰਾ ਸਾਫ਼ ਸੁਥਰਾ ਮਾਹੌਲ ਹੈ।
ਜਿਵੇਂ ਆਪਾਂ ਬਾਹਰਲੇ ਦੇਸ਼ਾਂ 'ਚ ਵੇਹਣੇ ਉਵੇਂ ਬਣੀ ਵੀ ਹੈ ਦਾ ਕਿੰਦ। ਤੁਹਾਨੂੰ ਹਰੇਕ ਚੀਜ਼ ਮਿਲੂਗੀ, ਪੂਰਾ ਸਾਫ ਸੁਥਰਾ ਬਾਜ਼ਾਰ ਦਾ ਕੰਮ ਹੈ। ਸਭ ਤੋਂ ਵੱਡੀ ਗੱਲ, ਆਪਾਂ ਨੂੰ ਨੇੜੇ 5 ਮਿੰਟ 'ਚ ਤੁਸੀਂ ਆਓ ਤੇ ਕੁਛ ਮਰਜ਼ੀ ਲੈ ਜਾਓ। ਨਾਲੇ ਹੁਣ ਸਬਜ਼ੀ ਮਿਲਦੀ ਹੈ, ਫਰੂਟ ਵੀ ਮਿਲਦੇ ਆ, ਕੁਛ ਮਰਜ਼ੀ, ਤੇ ਸਭ ਕੁਝ ਰੀਜਨਲ। ਬਾਕੀ ਕੋਈ ਨਹੀਂ, ਬਾਈ ਯਾਰ ਕਿਹੜਾ ਇਹ ਨਵਾਂ ਨਵਾਂ ਕੰਮ ਚਲਾਇਆ, ਚੱਲ ਪੈਣ ਦਿਓ ਤੇ ਫਿਰ ਤੁਹਾਡੇ ਰੂਬਰੂ ਕਰਾਂਗੇ ਆਪਾਂ। ਕਿਉਂ ਸਰਦਾਰ ਜੀ?